ਪਰ ਮੈਂ ਯਾਰ ਅੱਜ ਆਇਆ, ਮੈਂ ਤਾਂ ਇਹਨੂੰ ਦੇਖ ਕੇ ਹੀ ਹੈਰਾਨ ਆ ਬਾਈ। ਹੁਣ ਯਾਰ ਇਹਨੂੰ ਟਾਟਾਂ ਵੀ ਲੱਗਣਗੀਆਂ ਯਾਰ।
ਨਾ ਨਾ, ਲੱਗਣਗੀਆਂ ਕਿਉਂ? ਆਹ ਦੇਖ।
ਹੈਂ, ਲੱਗੀਆਂ ਹੋਈਆਂ
ਹਾਂ, ਲੱਗੀ ਜਾਂਦੀ ਆਹ ਲੈ।
ਬਾਈ। ਯਾਰ ਕਿੰਨਾ ਬਿਰਲਾ ਕਿੰਨਾ ਸੀਗਾ ਯਾਰ ਇਹ।
ਲੈ
ਆਹ ਦੇਖ, ਭਰੇ ਪਏ ਟਾਟਾਂ ਨਾਲ।
ਹਾਂ, ਤੇ ਹਜੇ ਕੋਰ ਪਿਆ ਬਾਣ ਜਮਾ।
ਤੁਸੀਂ ਇੱਕ ਗੱਲ ਹੋਰ ਦੇਖੋ, ਦੇਖ ਪ੍ਰੀਤ, ਇਹਨੂੰ ਕੋਈ ਪਾਣੀ ਨਹੀਂ ਲਾਇਆ, ਦੇਖ ਸਾਰਾ ਕੋਰ ਪਿਆ ਆ।
ਕੋਰ ਆ ਜਮਾ।
ਜਿਹੜਾ ਮੀਂਹ ਪੈ ਗਿਆ, ਛੜਕਾ ਪੈ ਗਿਆ ਵੱਖਰਾ। ਬਾਈ ਮੈਂ ਤੈਨੂੰ ਕਿਹਾ ਪਾਣੀ ਲਾ ਦਈਏ ਆਪਾਂ ਇਹਨੂੰ।
ਹੋਰ ਉਹ ਖੂੰਜੇ 'ਚ ਪਿਆ ਸੀ ਪਾਣੀ ਮਾੜਾ ਜਿਹਾ।
ਹਾਂ,
ਤੇ ਉਹ ਖੂੰਜੇ 'ਚ ਸਾਰੇ ਬੂਟੇ ਮਰ ਗਏ। ਪੀੜੀ ਦਾ।
ਅੱਛਾ, ਉਹ ਚ ਪਾਣੀ ਪੈ ਗਿਆ ਸੀ ਬਰਸੀਨ ਚੋਂ ਟੁੱਟ ਕੇ।
ਹਾਂ, ਉਹਨੇ ਕਣਕ 'ਚੋਂ ਪੈ ਗਿਆ ਸੀ। ਪੀੜੀ ਕਿਦਾ ਥਾਂ ਉਧਰੋਂ ਮਰ ਗਿਆ।
ਹਾਂ, ਤੇ ਯਾਰ ਬਾਈ ਇਹ ਕਿੰਨਾ ਬਿਰਲਾ ਕਿੰਨਾ ਸੀਗਾ ਯਾਰ, ਹੁਣ ਐਂ ਲੱਗਦਾ ਸੰਘਣਾ ਜ਼ਿਆਦਾ ਇਹ,
ਤੇ ਫੇਰ ਹੁਣ ਐਂ ਲੱਗਦਾ ਵੀ ਇਹ ਸੰਘਣਾ ਵੱਧ ਆ।
ਹਨਾ?
ਸਿਆੜ ਵੀ ਦੂਰ ਬਾਹਲੇ ਸੀ।
ਹਾਂ ਵੀ ਸਿਆੜ ਵੀ ਦੂਰ ਸੀਗੇ ਤੇ ਹੁਣ ਐਂ ਲੱਗਦਾ ਵੀ ਕਿੰਨਾ। ਤੇ ਯਾਰ ਇਸ ਹਿਸਾਬ ਨਾਲ ਇਹ ਇੱਕ ਗੱਲ ਹੋਰ ਆ ਬਾਈ, ਆਪਾਂ ਕਿਹੜਾ ਕੋਈ ਆਰਗੈਨਿਕ ਬੀ ਲਿਆ?
ਨਾ ਆਰਗੈਨਿਕ ਬੀਜ ਲਿਆ, ਨਾ ਇਹ ਤੇ ਕੋਈ ਰੇਹ ਸਪਰੇਅ ਕੀਤਾ।
ਤੁਸੀਂ ਇੱਕ ਗੱਲ ਦੇਖੋ ਵੀ ਇਹਦੇ ਤੇ ਕੋਈ ਸਪਰੇਅ ਨਹੀਂ ਹੋਈ।
ਥੱਲੇ DAP ਜ਼ਰੂਰ ਵਾਹਵਾ ਪਾਤਾ ਸੀ ਉਦੋਂ।
ਅੱਛਾ, DAP ਪਾਤਾ।
DAP ਪਾਤਾ ਸੀ ਆਲੂਆਂ ਵਾਲਾ, ਪਟਾਸ ਵੀ ਪਾਤੀ ਸੀ ਥੱਲੇ।
ਹਾਂ, ਅੱਛਾ, ਵੀ ਸਪਰੇਅ ਨਹੀਂ ਕੋਈ ਕਰਨੀ ਪਈ, ਨਾ ਹੀ ਆਪਾਂ ਨੂੰ ਪਤਾ ਵੀ ਛੋਲਿਆਂ ਤੇ ਸਪਰੇਅ ਹੁੰਦੀ ਕਿਹੜੀ ਆ, ਵੀ ਆਪਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਵੀ ਹੈ ਨਹੀਂ।
ਊਂ ਨਹੀਂ ਉੱਤੇ ਕੁਛ ਨਹੀਂ ਛਿੜਕਿਆ। ਹੁੰਦੀ ਕਿਹੜੀ ਆ। ਹਾਂ, ਤੇ ਆ ਵੇਲਾ ਕਿੰਨੇ ਹਾ ਸਾਰਾ ਆਹ ਟਾਟਾਂ ਹੀ ਲੱਗਣੀਆਂ ਇਹਨੂੰ।
ਯਾਰ ਮੈਨੂੰ ਐਂ ਲੱਗਦਾ ਵੀ ਮਹਿਕ ਕਿੰਨੀ ਵਧੀਆ ਆਉਂਦੀ ਹੈ ਇਹਦੇ ਵਿੱਚ ਯਾਰ, ਹੋਲਾਂ ਭੁੰਨਿਆ ਕਰਾਂਗੇ ਬਾਈ ਆਪਾਂ ਇਹ।
ਹੋਲਾਂ ਸਾਗ ਬਣਾਉਣਾ ਛੋਲਿਆਂ ਦਾ। ਹੁਣ ਬੰਦਾ ਸਾਗ ਵੀ ਬਣਾ ਸਕਦੇ ਆ ਆਪਾਂ ਆਹ ਦਿਨਾਂ 'ਚ ਹੁਣ।
ਹਾਂ, ਹੁਣ ਅੱਜ ਆਪਾਂ ਸਾਗ ਤੋੜਾਂਗੇ, ਬੀਬੀ ਨੂੰ ਲਿਆ ਕੇ ਨਾ ਸਾਗ ਤੋੜ ਕੇ ਇਹਦੇ ਵਿੱਚੋਂ।
ਹਾਂ, ਸਹੀ ਗੱਲ ਆ। ਇਹਦਾ ਸਾਗ ਤੋੜਨਾ ਪੈਂਦਾ ਹੁੰਦਾ ਐਂ ਮਣ ਮਾਰ ਕੇ।
ਹਾਂ, ਬਾਹਲਾ ਮਣ ਮਾਰ ਕੇ, ਜਿਵੇਂ ਗਵਾਰਾ ਨਹੀਂ ਆਪਾਂ ਫਲੀਆਂ ਤੋੜਦੇ ਹੁੰਦੇ ਉਵੇਂ।
ਹਾਂ
ਤੇ ਇਹਦੀਆਂ ਦੋ ਚੀਰਨੀਆਂ ਪੈ ਗਈਆਂ, ਹੋ ਜੂ ਕਮਾਲ ਦੋ ਚੀਰਨੀਆਂ ਨਾਲ ਹੀ।
ਹਾਂ, ਕੁਛ ਸਰੋਂ ਦਾ ਤੋੜ ਲਾਂਗੇ।
ਤੇ ਗੁੱਡੇ ਬਾਈ ਗੁੱਡਣੇ ਪਏ ਹਨਾ ਦੋ ਤਿੰਨ ਵਾਰੀ।
ਨਾ ਨਾ, ਗੁੱਡੇ ਹੀ ਨਹੀਂ,
ਆਹਾਂ,
ਗੁੱਡੇ ਹੀ ਨਹੀਂ, ਇਹ ਤਾਂ ਜਮਾਂ ਹੀ ਨਹੀਂ ਗੁੱਡਿਆ।
ਇਹ ਪਾਣੀ ਨਹੀਂ ਲਾਇਆ ਕਰਕੇ ਕੱਖ ਵੀ ਨਹੀਂ ਹੋਏ,
ਇਹ ਤਾਂ ਹੁਣ ਪੱਟਿਆ ਜਿਹੜਾ ਬਾਥੂ ਜਾਂ ਕੱਲ ਪੱਟਿਆ ਕੁਛ ਆਈਂ ਬੂਟੇ ਜੇ ਬਸ ਖਿੱਚ ਤੇ। ਜੇ ਆਪਾਂ ਪਾਣੀ ਨਾ ਲਾਵਾਂਗੇ ਗੁੱਡਣਾ ਸੌਖਾ ਆ, ਬੂਟੇ ਨੂੰ ਹੱਥ ਪਾਏ ਨੇ ਐਂ ਨਿਕਲ ਆਉਣਾ।
ਆ ਕੋਰ ਹੀ ਪਿਆ।
ਕੋਰ ਪਿਆ ਏ। ਪਾਣੀ ਨਾਲ ਤਾਂ ਫਿਰ ਜੜਾਂ ਸਖਤ ਹੋ ਜਾਂਦੀਆਂ।
ਹਾਂ, ਗੱਲ ਸਹੀ ਆ, ਆਸ ਆਈ ਆਈ ਜਾਂਦਾ।
ਤੇ ਮੈਂ ਇਹ ਗੱਲ ਦੇਖ, ਆਹ ਜੌਆਂ ਦਾ ਬੂਟਾ ਫਿਰ ਇਹ ਵੀ ਬਿਨਾਂ ਪਾਣੀ ਤੋਂ ਹੀ ਆ।
ਹਾਂ
ਇਹਨੂੰ ਕਮੀ ਦੱਸ ਕੀ ਆ, ਤੇ ਨਾਲੇ ਬੂਟਾ ਦੇਖ ਕਿੰਨਾ ਭਾਰਾ। ਤੇ ਇਹਦੇ ਵਿੱਚ ਕਣਕ ਦਾ ਬੂਟਾ ਵੀ ਸ਼ਾਇਦ ਇੱਕ ਸੀਗਾ, ਹੋ ਉਧਰ ਜੌਆਂ ਦਾ ਹੀ ਆ ਉਹ ਵੀ ਹਨਾ।
ਯਾਰ ਗੱਲ, ਹਾਂ ਉਹ ਦੇਖੋ, ਨਹੀਂ ਗੱਲ ਸਹੀ ਆ।
ਹਾਂ, ਇਹ ਮੈਂ ਤਾਂ ਜਾਣ ਕੇ ਨਹੀਂ ਪੱਟੇ, ਮੈਂ ਕਿਹਾ ਆਪਾਂ ਇਹ ਦੇਖਣੇ ਆ ਵੀ ਜਮਾਂ ਕੋਰ ਜਿਉਂ ਤੇ ਇਹ ਕਿਵੇਂ ਰਹਿੰਦਾ, ਦਾਣਾ ਕਿਵੇਂ ਬਣਦਾ ਇਹਨਾਂ 'ਚ। ਹੁਣ ਇਹ ਵੀ ਕੋਰ ਹੀ ਆ
ਹੁਣ ਅਕਸਰ ਇਹਨੂੰ ਵੀ ਪਾਣੀ ਲਾ, ਫਿਰ ਇਹਦਾ ਮਤਲਬ ਆਪਾਂ ਨਜਾਇਜ਼ ਹੀ ਪਾਣੀ ਲਾਈ ਜਾਂਦੇ ਆ। ਉਹ ਦੇਖ ਇੱਕ ਜਮੀ ਦਾ ਬੂਟਾ ਖੜਾ,
ਜਮਾਂ। ਹਾਂ, ਤੇ ਜਮੀ ਦਾ ਬੂਟਾ ਕਿੰਨਾ ਸੋਹਣਾ।
ਚਲ ਜਮੀ ਦੇ ਬੂਟੇ ਨੂੰ ਤਾਂ ਆਪਾਂ ਮੰਨ ਲਈਏ ਇਹਨੂੰ ਖਾਲ ਚੋਂ ਪਾਣੀ ਲੱਗਦਾ।
ਚੱਲ ਇਧਰੋਂ ਆਹ ਖਾਲੇ ਵਾਲਾ ਪਾਣੀ ਸਲਾਬ ਸਲੂਬ ਲੱਗ ਹੀ ਜਾਂਦੀ ਆ।
ਹਾਂ ਵੀ ਇਹਨੂੰ ਤਾਂ ਲੱਗਦੀ।
ਜਮੀ ਵਾਲਾ ਬੂਟਾ ਤਾਂ ਚੱਲ ਤੂੰ ਐਂ ਮੰਨ ਲਾ, ਤੇ ਪਰ ਜੌਆਂ ਦੇ ਬੂਟੇ ਨੂੰ ਤਾਂ ਜਮਾਂ ਹੀ ਨਹੀਂ ਲੱਗਿਆ ਪਾਣੀ।
ਹਾਂ ਇੱਕ ਆ ਵਿੱਚ ਮੇਥਿਆਂ ਦਾ ਖੜਾ ਆਹ ਬੂਟਾ, ਲੂਸਣ ਦਾ ਖੜਾ।
ਨਹੀਂ, ਇਹ ਲੂਸਣ ਆ।
ਤੇ ਹੁਣ ਜੇ ਤੂੰ ਲੂਸਣ ਦੇ ਬੂਟੇ ਦੀ ਫਿਰ ਗੱਲ ਕਰਕੇ ਮੈਂ ਪੱਟਾਂ ਇੱਕ ਮਿੰਟ ਲੂਸਣ ਦਾ ਬੂਟਾ।
ਹੁਣ ਫਿਰ ਇਹਨੂੰ ਵੀ
ਇਹ ਪਾਣੀ ਭਾਲਦਾ ਨਹੀਂ ਯਾਰ ਲੂਸਣ।
ਇਹ ਆਹ ਲਓ,
ਲੂਸਣ ਨੂੰ ਵੀ ਆਪਾਂ ਪਾਣੀ ਨਜਾਇਜ਼ ਹੀ ਲਾਉਣੇ ਹੁੰਦੇ।
ਆਪਾਂ ਲੂਸਣ ਨੂੰ ਪਾਣੀ ਦਾ ਮਤਲਬ ਨਜਾਇਜ਼ ਲਾਉਣੇ ਆ। ਹੁਣ ਤੂੰ ਆਹ ਦੇਖ ਲੂਸਣ ਦਾ ਬੂਟਾ ਯਾਰ,
ਹਾਂ ਹਾਂ, ਲੂਸਣ ਨੂੰ ਲਾਇਆ ਹੀ ਨਹੀਂ ਮੈਂ ਤਾਂ, ਪਾਣੀ ਹੁਣ ਲਾਇਆ ਇੱਕ ਆ ਕੇ ਜਮਾਂ ਜਿਉਂ ਬੀਜਿਆ ਲੂਸਣ ਨੂੰ ਪਾਣੀ ਨਹੀਂ ਲਾਇਆ।
ਤੇ ਆਹ ਦੇਖੋ ਬਿਨਾਂ ਪਾਣੀ ਤੋਂ।
ਤਾਂ ਜੇ ਲੂਸਣ ਨੂੰ ਪਾਣੀ ਲਾ ਦਗੇ ਤਾਂ ਇਹ ਮਰ ਜਾਂਦਾ, ਤੇ ਨਹੀਂ ਜਿੰਨੀਆਂ ਮਰਜ਼ੀ ਕਾਟਾਂ ਲਈ ਚੱਲ।
ਹਾਂ
ਇਹ ਹੁਣ ਇਹ ਕਿਹੜਾ ਕਮਲਾਉਂਦਾ ਲੈ, ਕੋਰ ਬਾਹਣ ਚੱਲ, ਠੰਡਾ ਠੰਡਾ ਪਿਆ ਪੂਰਾ, ਵਧੀਆ ਬੂਟਾ ਪਿਆ ਲੈ।
ਆਹ ਦੇਖ ਇਹ ਯਾਰ, ਆਹ ਤਾਂ ਇੱਕ ਬਾਈ ਤਜਰਬਾ ਹੀ ਹੋ ਗਿਆ ਵੀ ਆਹ ਐਂ ਲੱਗਦਾ ਨਹੀਂ ਸੀ ਯਾਰ, ਤੂੰ ਹੁਣ ਐਂ ਲੱਗਦਾ ਵੀ ਆਹ ਤਾਂ ਯਾਰ ਮੈਨੂੰ ਐਂ ਲੱਗਦਾ ਵੀ ਦੋ ਗੱਟੇ ਭਰ ਜਾਣਗੇ ਇਹ ਤੋਂ ਛੋਲਿਆਂ ਦੇ ਯਾਰ।
ਨਹੀਂ ਨਹੀਂ ਵੇਖ, ਹਾਂ ਇਹ ਨਾ ਗੁੱਡਣਾ ਇਹ ਤਾਂ ਹੀ ਨਹੀਂ ਪਏ, ਜੇ ਇਹਨਾਂ ਨੂੰ ਪਾਣੀ ਲੱਗ ਜਾਂਦਾ ਫਿਰ ਇਹ ਗੁੱਡਣੇ ਵੀ ਪੈਣੇ ਸੀ, ਕੱਖ ਹੋ ਜਾਣੇ ਸੀ। ਜਦੋਂ ਆਪਾਂ
ਦੇਖ ਪ੍ਰੀਤ, ਪਰੇ ਨੂੰ ਨਿਗਾਹ ਮਾਰੀ, ਦੇਖ ਲਿਆ ਕਿੰਨਾ ਬਾਹਣਾ ਹੁਣ ਤਾਂ
ਇੱਥੋਂ ਬੈਠ ਕੇ ਜੇ ਤੂੰ ਮਾਰੇਂਗਾ ਐ ਕਿੰਨਾ ਸੋਹਣਾ ਲੱਗਦਾ।
ਹੈਂ।
ਹੁਣ ਆਹ ਸਾਰੇ ਫੁੱਲ ਆ, ਸਾਰੀਆਂ ਟਾਟਾਂ ਹੀ ਬਣਨੀਆਂ ਇਹ, ਤੇ ਮੈਨੂੰ ਪਤਾ ਵੀ ਆਪਾਂ ਨੂੰ ਖਾਣ ਜੋਗੇ ਨੇ, ਮੁੱਕਣੇ ਨਹੀਂ ਗੇ ਇਹ। ਪੋਰਸ ਵੀ ਖਾਊਗਾ।
ਪੋਰਸ ਇਹ ਹੁਣ ਆਪਾਂ ਜਿਵੇਂ ਇਹਦੇ ਆਹ ਛੋਲਗਾ ਏ, ਇਹ ਪੱਟ ਕੇ ਪਹਿਲਾਂ ਤਾਂ ਆਪਾਂ ਛੋਲਗੇ ਵਾਲੀ ਦਾਲ ਧਰਿਆ ਕਰਾਂਗੇ, ਨਾਲੇ ਆਪਾਂ ਸਾਗ ਧਰਾਂਗੇ, ਤੇ ਜਿਹੜੇ ਪੱਕ
ਹਾਂ ਹਾਂ, ਨਾਲੇ ਧਰਾਂਗੇ ਸਾਗ, ਫੇਰ ਜਿਹੜੇ ਪੱਕ ਗਏ ਉਹ ਫੇਰ ਕੰਮ ਆਉਣਗੇ ਮੂਹਰੇ।
ਤੇ ਉਹ ਫੇਰ ਕੰਮ ਆਉਣਗੇ। ਤੇ ਜਿਹੜਾ ਇਹਦਾ ਆਹ ਹੋਊਗਾ ਬਾਈ, ਆਹ ਸੱਲਰੇ ਜੇ, ਇਹ ਮੈਂ ਤਾਂ ਨਾ ਯਾਰ ਘੋੜਿਆਂ ਨੂੰ ਪੈ ਜਾਣਗੇ ਕਿ ਨਹੀਂ ਪੈਂਦੇ?
ਹਾਂ, ਇਹ ਛੋਲੇ ਵੀ ਉਹ ਵਾਲਾ ਤੈਨੂੰ ਮੈਂ ਦੱਸ ਦਿੰਨਾ, ਔਰਗੈਨਿਕ ਵਾਲੀ ਗੱਲ ਸੁਣ ਲਾ, ਹੁਣ ਮੈਨੂੰ ਯਾਦ ਆ ਗਈ।
ਹਾਂ ਹਾਂ,
ਆਪਾਂ ਰਾਜਸਥਾਨ ਨੂੰ ਨਹੀਂ ਜਿਹੜੇ ਮੰਗਾਏ ਸੀ,
ਅੱਛਾ ਜਗਮੀਤ ਨੇ ਜਿਹੜੇ ਭੇਜੇ ਸੀ, ਹਾਂ
ਭੇਜੇ ਸੀ, ਉਹੀ ਬੀਜੇ ਆ ਇਹ,
ਆ ਜਿਹੜੇ ਘਰੇ ਪਏ ਸੀ
ਘਰੇ ਪਏ ਸੀ ਉਹੀ ਬੀਜੇ ਆ ਇਹ।
ਯਾਰ, ਉਹਦਾ ਕਮਾਲ ਹੋ।
ਹਾਂ, ਉੱਥੇ ਇੱਥੇ ਵਿਹਲਾ ਥਾਂ ਸੀ, ਪਰਿੰਦਰ ਮੈਨੂੰ ਆਂਹਦਾ ਕਿ ਆਪਾਂ ਉੱਥੇ ਛੋਲੇ ਬੀਜ ਦਿਆਂਗੇ, ਤੇ ਮੈਂ ਘਰੋਂ ਹੀ ਲਿਫਾਫਾ ਭਰ ਲਿਆ ਆ।
ਹੂੰ
ਤੇ ਮੈਂ ਕਿਹਾ ਚੱਲ ਆਪਾਂ ਬੀਜ ਕੇ ਦੇਖ ਲਾਂਗੇ, ਹੋ ਗਏ ਹੋ ਗਏ, ਨਹੀਂ ਵਿੱਚ ਲੂਸਣ ਸਿੱਟ ਦਿਆਂਗੇ।
ਹੂੰ
ਤੇ ਇਹ ਹੋ ਗਏ ਪੂਰੇ ਵਧੀਆ।
ਯਾਰ ਉਹਦਾ ਕਮਾਲ ਹੋ ਗਈ। ਜਿੱਦਾਂ ਆਪਾਂ ਯਾਰ ਆਲੂਆਂ ਵਾਲੀ ਨਹੀਂ ਵੀਡੀਓ ਜੀ ਬਣਾਉਂਦੇ ਸੀ ਕਮੇਡੀ, ਉਹਦੇ ਬਿਰਲੇ ਜੇ ਖੜੇ ਆ ਉਹ ਵੀਡੀਓ ਦੇ ਵਿੱਚ, ਹਨਾ?
ਹਾਂ, ਬਿਰਲੇ ਜੇ ਖੜੇ ਆ ਉਹ ਵੀਡੀਓ ਦੇ ਵਿੱਚ।
ਉਹ ਵੀਡੀਓ 'ਚ ਬਿਰਲੇ ਜੇ ਖੜੇ ਆ, ਮਾੜੇ ਜੇ ਟਿੱਚਰਾਂ ਜੀਆਂ ਵਾਲੀ ਗੱਲ ਆ।
ਹਾਂ ਹਾਂ, ਆਹ ਕਣਕ ਦਾ ਬੂਟਾ ਦੇਖ ਲੈ, ਆਹ ਤਾਂ ਇੱਧਰਲੇ ਪਾਸੇ ਹੀ ਆ, ਇਹਨੂੰ ਪਾਣੀ ਤਾਂ ਨਹੀਂ ਲੱਗਾ, ਚੱਲ ਸਲਾਬ ਲੱਗੀ ਆ।
ਹਾਂ ਯਾਰ ਬਾਈ ਨਾ ਇੱਕ ਤੂੰ ਹੋਰ ਚੀਜ਼ ਦੇਖੀ ਯਾਰ ਤਜਰਬਾ ਕਰਕੇ, ਜਿਹੜੇ ਬੂਟੇ ਕਣਕ ਦੇ ਵੱਟਾਂ ਤੇ ਹੁੰਦੇ ਆ, ਪਈ ਤੇ ਹੁੰਦੇ ਆ, ਖੰਭੇ ਦੇ ਨਾਲ ਹੁੰਦੇ ਆ, ਟਰਾਂਸਫਾਰਮ ਦੇ ਨਾਲ ਹੁੰਦੇ ਆ, ਆਪਣੀ ਕਣਕ ਪੱਕ ਜੂ, ਉਹ ਸਗੋਂ ਦੀ ਪੱਕਦੇ ਨਹੀਂ।
ਵੱਟਾਂ ਤੇ ਆ, ਖਾਲਾਂ ਤੇ। ਹਾਂ, ਉਹ ਹਰੇ ਪੱਕਦੇ ਨਹੀਂ, ਉਹਨਾਂ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ।
ਤੇ ਹਾਲਾਂਕਿ ਉਹਨਾਂ ਨੂੰ ਤਾਂ ਪਾਣੀ ਲੱਗਿਆ ਨਹੀਂ ਹੁੰਦਾ, ਉਹ ਤਾਂ ਸੁੱਕਣੇ ਚਾਹੀਦੇ ਆ।
ਅਸਲ ਦੇ ਵਿੱਚ ਇਹ ਪਾਣੀ ਦੀ ਕੋਈ ਸੋਕ ਵੱਧ ਮੰਨਦੀ ਹੁੰਦੀ ਹੈ ਕਣਕ, ਜੇ ਕਿਤੇ ਬਿਨਾਂ ਪਾਣੀ ਤੋਂ ਹੁਣ ਇਹਨੂੰ ਜਮਾਂ ਨਾ ਪਾਣੀ ਲੈ ਕੇ ਕਣਕ ਨੂੰ, ਦਾਣਾ ਦੂਣਾ ਨਹੀਂ ਪਿਚਕਦਾ ਹੁੰਦਾ ਇਹਦਾ।
ਹੂੰ
ਇਹ ਕੁਦਰਤ ਤੋਂ ਵੀ ਲੈਂਦੀ ਆ ਪਾਣੀ, ਐਂ ਥੋੜ੍ਹੋ ਵੀ ਥੱਲੇ ਪਾਣੀ ਤਰੇਲ ਕਿੰਨੀ ਪਈ ਜਾਂਦੀ ਆ, ਉਨੇ ਨਾਲ ਹੀ ਇਹਦਾ ਢਿੱਡ ਭਰੀ ਜਾਂਦਾ।
ਹਾਂ ਯਾਰ ਮੇਰਾ ਇਹ ਤਜਰਬਾ ਏ ਵੀ ਜਿਹੜੀ ਕਣਕ ਤੁਸੀਂ ਦੇਖੋ ਵੀ ਜਿਹੜੇ ਉੱਚੇ ਤੁਸੀਂ ਕਣਕ ਬੀਜਦੇ ਆ ਨਾ, ਤੁਸੀਂ ਦੇਖੋ ਜਿਹੜੇ ਕਣਕ ਦੇ ਉੱਚੇ ਥਾਵਾਂ ਤੇ, ਵੱਟਾਂ ਤੇ, ਪਹੀ ਤੇ ਦਾਣੇ ਡਿੱਗੇ ਵੇ ਆ, ਟਰਾਂਸਫਾਰਮ ਦੇ ਜੜਾਂ 'ਚ ਖੰਭਿਆਂ ਦੀਆਂ ਜੜ੍ਹਾਂ 'ਚ, ਖਿੱਚਾਂ ਕੋਲੇ, ਜਿੱਥੇ ਪਾਣੀ ਨਹੀਂ ਚੜ੍ਹਦਾ, ਉਹ ਦਾਣੇ ਹਰੇ ਰਹਿਣਗੇ।
ਹਾਂ ਖੰਭਿਆਂ ਦੀਆਂ ਜੜ੍ਹਾਂ ਖਿੱਚਾਂ ਕੋਲੇ,
ਜਿਹੜੀ ਕਣਕ ਨੂੰ ਤੁਸੀਂ ਪਾਣੀ ਲਾਉਂਦੇ ਆ, ਉਹ ਸੁੱਕ ਜੂਗੀ, ਉਹ ਸੁੱਕ ਜੂਗੀ।
ਉਹ ਸੁੱਕ ਜੂਗੀ, ਉਹ ਸੋਕ ਮੰਨ ਜਾਂਦੀ।
ਤਾਂ ਵੀ ਮੇਰਾ ਮਸਲਾ ਇਹ ਆ ਵੀ ਕਣਕ ਅਸਲ ਦੇ ਵਿੱਚ ਪਾਣੀ
ਪਾਣੀ ਜ਼ਿਆਦਾ ਲਾਉਣ ਨਾਲ ਪਿਚਕਦੀ ਆ,
ਲਾਉਣ ਨਾਲ ਸੁੱਕਦੀ ਆ, ਨਾ ਕਿ ਪਾਣੀ ਤੋਂ ਬਿਨਾਂ ਸੁੱਕਦੀ ਆ ਕਣਕ।
ਬਿਨਾਂ ਸੁੱਕਦੀ ਆ।
ਤੇ ਜਿਹੜੇ ਨਾ ਬਾਈ ਇੱਕ ਗੱਲ ਹੋਰ ਦੇਖ ਲਈ, ਜਿਹੜੇ ਉਹ ਉੱਚੇ ਥਾਵਾਂ ਵਾਲੇ ਦਾਣੇ ਆ, ਜਦੋਂ ਉਹ ਪੱਕਦੇ ਆ, ਉਹਨਾਂ ਦੇ ਹਰੜਾਂ ਵਰਗੇ ਪੂਰੇ ਮਤਲਬ ਮੋਟੇ ਦਾਣੇ ਹੁੰਦੇ ਆ, ਮੋਟੇ ਦਾਣੇ ਹੁੰਦੇ।
ਮੋਟੇ ਦਾਣੇ ਹੁੰਦੇ ਆ। ਬਿੱਡਾਂ ਤੇ ਕਣਕ ਬੀਜਦੇ ਆ ਹੁਣ ਲੋਕ, ਇਸੇ ਕਰਕੇ ਬਿੱਡਾਂ ਵਾਲੀ ਕਾਮਯਾਬੀ ਆ। ਉਹਨੂੰ ਰੇਜ ਹੀ ਲੱਗਦੀ ਆ,
ਹਾਂ, ਰੇਜ ਹੀ ਲੱਗਦੀ ਤੇ ਉਹ ਜ਼ਿਆਦਾ ਵਧੀਆ ਹੁੰਦੀ ਹੈ।
ਜ਼ਿਆਦਾ ਵਧੀਆ ਹੁੰਦੀ ਆ।
ਤੇ ਆਮ ਬਿੱਡਾਂ ਤੇ ਬੀਜਣ ਵਾਲੇ ਕਹਿ ਵੀ ਦਿੰਦੇ ਆ ਵੀ ਆਮ ਕਣਕ ਨਾਲੋਂ ਬਾਈ ਇਹ ਕਣਕ ਤੁਹਾਡੀ ਥੋੜੇ ਦਿਨ ਲੇਟ ਆਊਗੀ, ਸੈੱਲ ਵਾਲੀ।
ਲੇਟ ਆਊਗੀ। ਹੁਣ ਆਪਣੇ ਤਾਂ ਝੋਨਿਆਂ ਵਾਂਗੂ ਪਾਣੀ ਲਾ ਦਿੰਦੇ ਆ ਡੱਕ ਡੱਕ ਕੇ। ਤੇ
ਇਹ ਚੀਜ਼ ਦਾ ਦੇਖਣ ਵਾਲੀ ਚੀਜ਼ ਆ।
ਹਾਂ।
ਜਿਉਂਦੇ ਰਹੋ ਸੱਜਣੋ। ਇੱਕ ਅੱਜ ਬਹੁਤ ਘੈਂਟ ਵੀਡੀਓ ਬਣਾਉਣ ਲੱਗਿਆ, ਅਸਲ 'ਚ ਵਿੱਚ ਕਮੇਡੀ ਇੱਕ ਵੀਡੀਓ ਬਣਾਵਾਂਗੇ ਅੱਜ, ਅਸੀਂ ਥੋੜ੍ਹਾ ਜਿਹਾ ਫ੍ਰੀ ਸੀਗੇ ਤੇ ਉਹ ਵੀਡੀਓ ਵੀ ਪਾਵਾਂਗੇ। ਜਿਉਂਦੇ ਰਹੋ।